ਡੰਡਉਤ ਬੰਦਨ ਅਨਕ ਵਾਰ। ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ। ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ। ਜੋ ਪ੍ਰਭ ਕੀ ਅਤਿ ਪਿਆਰੀ। ਜੇਤਾ ਜੀਉ ਪਿੰਡ ਸਭ ਤੇਰਾ। ਤੂੰ ਅੰਤਰ ਜਾਮੀ ਪੁਰਖ ਭਗਵਾਨ।
ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਬਖਿਆਨ। ਬੇਸੁਮਾਰ ਅਥਾਹ ਅਗਣਤ ਅਤੁੱਲੈ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਤਖਤ ਚਵਰ ਛਤਰ ਜੀ ਦੇ ਮਾਲਕ, ਸਭ ਧਰਮਾਂ ਦੇ ਸਾਂਝੇ ਰਹਿਬਰ, ਗੁਰਬਾਣੀ ਕੇ ਬੋਹਿਥ ਨਾਮ ਕੇ ਜਹਾਜ, ਕਲਯੁਗ ਕੀ ਓਟ, ਪਤਿਤ ਪਾਵਨ ਕਰੁਣਾ ਨਿਧਾਨ ਅੰਤਰਜਾਮੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਕੇ ਬੈਠੇ ਹੋਏ ਸਤਸੰਗੀ ਜਨੋ, ਸਤਿਗੁਰੂ ਮਹਾਰਾਜ ਜੀ ਨੇ ਸਾਡੇ ਤੇ ਬੜੀ ਮਹਾਨ ਬਖਸ਼ਿਸ਼ ਕਿਰਪਾ ਕੀਤੀ ਹੈ। ਸਾਨੂੰ ਕਲਯੁਗੀ ਜੀਵਾਂ ਨੂੰ ਸਤਿਗੁਰਾਂ ਨੇ ਆਪਣੇ ਚਰਨਾਂ ਦੇ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਸ਼ ਕੀਤਾ ਹੈ। ਨਹੀਂ ਤਾਂ ਦੁਨਿਆਵੀ ਕੰਮਾਂ ਕਾਰਾਂ ਤੋਂ ਵਿਹਲ ਹੀ ਨਹੀਂ, ਇੰਨੇ ਰੁਝੇਵੇਂ ਹਨ ਤੇ ਬੰਦੇ ਕੋਲ ਕਈ ਵਾਰ ਰੋਟੀ ਖਾਣ ਦਾ ਵੀ ਟਾਈਮ ਸਮਾਂ ਨਹੀਂ ਹੁੰਦਾ।
ਤੇ ਜੇ ਕਈ ਵਾਰ ਆਖ ਵੀ ਦਈਏ, ਭਾਈ ਉਸ ਵਾਹਿਗੁਰੂ ਪਰਮਾਤਮਾ ਦਾ ਭਜਨ ਕਰਿਆ ਕਰੋ, ਸਿਮਰਨ ਕਰਿਆ ਕਰੋ, ਅੰਮ੍ਰਿਤ ਵੇਲਾ ਸੰਭਾਲੋ, ਤੇ ਫਿਰ ਕਈ ਵਾਰ ਆਖ ਦਿੰਦੇ ਨੇ, ਬਾਬਾ ਜੀ ਰੋਟੀ ਖਾਣ ਦਾ ਸਮਾਂ ਨਹੀਂ, ਤੁਸੀਂ ਕਹਿੰਦੇ ਹੋ ਨਾਮ ਜਪਿਆ ਕਰੋ। ਦੁਨਿਆਵੀ ਕੰਮਾਂ ਕਾਰਾਂ ਦੇ ਵਿੱਚ ਇੰਨੇ ਉਲਝ ਗਏ ਕਿ ਜਿਸ ਵਾਹਿਗੁਰੂ ਪਰਮਾਤਮਾ ਨੇ ਸਾਨੂੰ ਮਨੁੱਖਾ ਸਰੀਰ ਬਖਸ਼ਿਆ, ਉਸ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੀ ਭੁੱਲ ਗਏ। ਕਿਉਂਕਿ ਕੰਮ ਕਾਜ ਕਰੀਦੇ ਆ ਰੋਟੀ ਵਾਸਤੇ, ਤੇ ਜਦੋਂ ਰੋਟੀ ਖਾਣ ਦੇ ਸਮਾਂ ਨਹੀਂ, ਫਿਰ ਕੰਮ ਕਾਜ ਵੀ ਕਿਸ ਗੱਲ ਦੇ। ਸੋ ਆਓ, ਜੋ ਲੜੀਵਾਰ ਸਤਿਗੁਰਾਂ ਦੇ ਪਾਵਨ ਔਰ ਪਵਿੱਤਰ ਹੁਕਮਨਾਮਾ ਸਾਹਿਬ ਦੀ ਕਥਾ ਵਿਚਾਰ ਚੱਲ ਰਹੀ ਹੈ। ਆਪ ਸਭ ਨੇ ਪਹਿਲਾਂ ਅੰਮ੍ਰਿਤਮਈ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ ਔਰ ਜਿਤਨਾ ਕੁ ਸਮਾਂ ਸਤਿਗੁਰੂ ਮਹਾਰਾਜ ਜੀ ਹੋਰ ਬਖਸ਼ਿਸ਼ ਕਰਦੇ ਹਨ, ਉਸ ਪਰਿਪੂਰ ਪਰਮਾਤਮਾ ਦੀ ਵਡਿਆਈ ਕਰਨੀ ਕਰੀਏ। ਅੱਜ ਦਾ ਜੋ ਪਾਵਨ ਬਚਨ ਹੈ, ਛੇ ਸੌ ਸਤਾਈ ਅੰਗ ਦੇ ਉੱਪਰ ਅੰਕਿਤ ਹੈ। ਸੋਰਠ ਮਹੱਲਾ ਪੰਜਵਾਂ। ਇਹ ਅੰਮ੍ਰਿਤਮਈ ਬਚਨ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸੋਰਠ ਰਾਗ ਵਿੱਚ ਉਚਾਰਨ ਕੀਤਾ ਹੋਇਆ ਇਹ ਪਾਵਨ ਬਚਨ ਹੈ, ਜਿਨ੍ਹਾਂ ਨੂੰ ਬਚਪਨ ਵਿੱਚ ਹੀ ਨਾਨਾ ਗੁਰੂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੋਹਿਤਾ ਬਾਣੀ ਕਾ ਬਹੁਤਾ ਬਚਨ ਕੀਤਾ, ਜਿਨ੍ਹਾਂ ਨੇ ਸੰਸਾਰ ਦੇ ਤਾਰਨ ਲਈ ਨਾਮ ਬਾਣੀ ਦਾ ਜਹਾਜ਼ ਬਣਾਇਆ।
ਵੱਖਰੇ ਵੱਖਰੇ ਜਗਿਆਸੂ ਜਨਾਂ ਦੇ ਸੰਸੇ ਨਿਵਰਤੀ ਵਾਸਤੇ ਸਮੇਂ-ਸਮੇਂ ਅਨੁਸਾਰ ਧੁਰ ਕੀ ਬਾਣੀ ਦਾ ਉਚਾਰਨ ਕਰਦੇ ਰਹੇ। ਸਿੱਖਿਆ ਭਾਵੇਂ ਇੱਕ ਦੇ ਪ੍ਰਥਾਇ ਉਚਾਰੀ, ਪਰ ਉਸ ਵਿੱਚ ਜਿਹੜਾ ਉਪਦੇਸ਼ ਹੈ ਉਹ ਸਰਬ ਸਾਂਝੀਵਾਲ ਦਾ, ਸਾਰੇ ਜੀਵਾਂ ਦੀ ਗੱਲ ਕੀਤੀ ਹੈ। ਮਹਾਰਾਜ ਕਹਿੰਦੇ, ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ। ਕਹਿੰਦੇ ਜਿਹੜੀ ਇਹ ਸਾਖੀ ਹੈ ਮਹਾਂਪੁਰਖਾਂ ਨੇ ਆਪਣੇ ਮੁਖ ਤੋਂ ਬੋਲੀ ਹੈ, ਇਹ ਇਕੱਲੀ ਕਿਸੇ ਇੱਕ ਦੇ ਵਾਸਤੇ ਨਹੀਂ, ਸਰਬ ਸਾਂਝੀ ਹੈ, ਸਾਰਿਆਂ ਦੇ ਵਾਸਤੇ ਸਾਂਝੀ ਹੈ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਵਡਾਲੀ ਨਗਰ ਦੇ ਵਿੱਚ ਨਿਵਾਸ ਕੀਤਾ ਹੋਇਆ ਸੀ, ਬਾਬਾ ਬੁੱਢਾ ਸਾਹਿਬ ਅਤੇ ਹੋਰ ਗੁਰਸਿੱਖਾਂ ਨੇ ਮਾਤਾ ਗੰਗਾ ਜੀ ਤੋਂ ਬਚਨ ਇੱਕ ਗੁਰੂ ਬਾਬਾ ਬੁੱਢਾ ਸਾਹਿਬ ਜੀ ਜੋ ਪੂਰਨ ਗੁਰਸਿੱਖ ਸਨ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਵਰ ਪ੍ਰਾਪਤ ਕੀਤਾ ਸੀ, ਤੇ ਬਾਬਾ ਬੁੱਢਾ ਜੀ ਨੇ ਛੇ ਗੁਰੂਆਂ ਤੱਕ ਬਾਬਾ ਬੁੱਢਾ ਜੀ ਤਿਲਕ ਦਿੰਦੇ ਰਹੇ। ਉਹਨਾਂ ਦੇ ਕੀਤੇ ਗੁਰੂ ਕੇ ਮਹਿਲ ਮਾਤਾ ਗੰਗਾ ਜੀ ਨੂੰ ਦੋ ਬਚਨ, ਇੱਕ ਤਾਂ ਕਿਹਾ, ਕਹਿੰਦੇ ਗੁਰੂ ਕਿਆਂ ਨੂੰ ਭਾਜਣਾ ਕਿਹਨੇ ਪਾਤੀਆਂ, ਤੇ ਦੂਜਾ ਬਚਨ ਕੀਤਾ, ਕਹਿੰਦੇ ਇਹਨਾਂ ਦੇ ਘਰ ਦੇ ਵਿੱਚ ਦਲ ਭੰਜਨ ਗੁਰ ਸੂਰਮਾ ਪ੍ਰਗਟ ਹੋਏਗਾ। ਤੇ ਇਹਨਾਂ ਵਿੱਚੋਂ ਪਹਿਲਾਂ ਬਚਨ ਪੂਰਾ ਕਰਨ ਲਈ ਵਡਾਲੀ ਨਗਰ ਵਿੱਚ ਤਿੰਨ ਸਾਲ ਨਿਵਾਸ ਕੀਤਾ।
ਤੇ ਇੱਥੇ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਘਰ ਸਾਹਿਬਜ਼ਾਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ। ਪਿਰਥੀ ਚੰਦ ਸੀ ਜਿਹੜਾ ਬੜੀ ਈਰਖਾ ਕਰਦਾ ਸੀ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ। ਪਹਿਲਾਂ ਤਾਂ ਆਪਣੀ ਘਰਵਾਲੀ ਨੂੰ ਕਹਿਣ ਲੱਗਿਆ, ਕਹਿੰਦਾ ਕੋਈ ਗੱਲ ਨਹੀਂ, ਭਗਵਾਨ ਨੇ ਇਹਨਾਂ ਦੇ ਘਰ ਦੇ ਵਿੱਚ ਕਿਹੜਾ ਲਾਲ ਖੇਡਦੇ ਆ ਵੀ ਇਹ ਸਾਰਾ ਕੁਝ ਇਹ ਰੱਖ ਲੈਣਗੇ, ਕੋਈ ਗੱਲ ਨਹੀਂ, ਸਾਰਾ ਕੁਝ ਆਪਣੇ ਕੋਲ ਹੀ ਆਉਣਾ। ਕਿਉਂਕਿ ਬਾਰਾਂ ਸਾਲ ਹੋ ਗਏ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ ਅਤੇ ਮਾਤਾ ਗੰਗਾ ਜੀ ਦੇ ਸ਼ਾਦੀ ਹੋਈ ਨੂੰ, ਤੇ ਇਹਨਾਂ ਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਪੈਦਾ ਹੋਈ ਸੀ। ਤੇ ਪਿਰਥੀ ਚੰਦ ਇਹੀ ਆਖਦਾ ਹੁੰਦਾ, ਕਹਿੰਦਾ ਵੀ ਜੋ ਕੁਝ ਹੈ ਆਪਣਾ ਹੀ ਹੈ ਸਾਰਾ ਕੁਝ, ਇਹਨਾਂ ਦੇ ਘਰੇ ਕਿਹੜਾ ਕੋਈ ਔਲਾਦ ਹੈ। ਬੜੀ ਈਰਖਾ ਕਰਿਆ ਕਰੇ। ਤੇ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਘਰ ਅਵਤਾਰ ਧਾਰਨ ਕੀਤਾ ਤੇ ਪਿਰਥੀ ਚੰਦ ਦੇ ਬੜੀ ਹਿਰਦੇ ਵਿੱਚ ਅੱਗ ਲੱਗੀ ਵੀ ਇਹਨਾਂ ਦੇ ਘਰੇ ਬੱਚਾ ਪੈਦਾ ਹੋ ਗਿਆ। ਪਿਰਥੀ ਚੰਦ ਨੇ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਵੱਡੇ ਤਿੰਨ ਹਮਲੇ ਕੀਤੇ ਮਾਰਨ ਵਾਸਤੇ। ਪਹਿਲਾ ਹਮਲਾ ਸੀ ਜਿਹੜਾ ਪੈਸੇ ਦੇ ਕੇ, ਲਾਲਚ ਦੇ ਕੇ ਦਾਈ ਦੇ ਅਸਥਨਾਂ ਨੂੰ ਦੁੱਧ ਨੂੰ ਜ਼ਹਿਰ ਲਵਾ ਕੇ ਕਹਿੰਦੇ ਤੂੰ ਸਾਹਿਬਜ਼ਾਦੇ ਨੂੰ ਦੁੱਧ ਪਿਆਈ, ਉਹਨੂੰ ਜ਼ਹਿਰ ਚੜ੍ਹ ਜੂ, ਉਹ ਮਰ ਜੂਗਾ। ਇਹ ਵੀ ਕੋਸ਼ਿਸ਼ ਉਹਦੀ ਨਾਕਾਮ ਹੋ ਗਈ, ਕਾਮਯਾਬ ਨਾ ਹੋਇਆ ਇਹਦੇ ਵਿੱਚ। ਤੇ ਫਿਰ ਕਹਿੰਦੇ ਉਹਨੇ ਸਪੇਰੇ ਤੋਂ ਸੱਪ ਲੈ ਕੇ ਫੜਿਆ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਮਾਰਨ ਵਾਸਤੇ ਸੱਪ ਛੱਡ ਦਿੱਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅੱਗੇ ਖੇਡਦੇ ਨੇ, ਖੇਡਦੇ ਖੇਡਦਿਆਂ ਨੇ ਸੱਪ ਨੂੰ ਸਿਰ ਤੋਂ ਫੜ ਕੇ ਥੱਲੇ ਘਸਾ ਘਸਾ ਕੇ ਮਾਰਤਾ, ਉਹਦਾ ਵੀ ਉਧਾਰ ਕੀਤਾ। ਫਿਰ ਜਿਹੜਾ ਰਸੋਈਆ ਸੀ ਬ੍ਰਾਹਮਣ, ਉਹਨੂੰ ਲਾਲਚ ਦੇ ਕੇ ਖੀਰ ਦੇ ਵਿੱਚ ਜ਼ਹਿਰ ਪਵਾ ਕੇ ਉਹਨੂੰ ਖਵਾਉਣ ਵਾਸਤੇ ਕਿਹਾ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਮਾਤਾ ਗੰਗਾ ਜੀ ਦਾ ਧਿਆਨ ਆਪਣੇ ਵੱਲ ਖਿੱਚਣ ਵਾਸਤੇ ਜ਼ੋਰ ਦੀ ਚੀਕ ਮਾਰੀ, ਰੋਣ ਲੱਗ ਗਏ। ਤੇ ਜਦੋਂ ਮਾਤਾ ਗੰਗਾ ਜੀ ਕੋਲ ਆਏ, ਆ ਕੇ ਪੁੱਛਣ ਲੱਗੇ ਕੀ ਹੋਇਆ? ਕਹਿੰਦੇ ਜੀ ਬੱਚਾ ਖੀਰ ਨਹੀਂ ਖਾ ਰਿਹਾ। ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਜਦੋਂ ਖੀਰ ਲੈ ਕੇ ਗਏ, ਉਹ ਖੀਰ ਬ੍ਰਾਹਮਣ ਨੂੰ ਕਿਹਾ, ਕਹਿੰਦੇ ਆ ਕੁੱਤੇ ਨੂੰ ਪਾ ਦੇ। ਜਦੋਂ ਕੁੱਤੇ ਨੂੰ ਖੀਰ ਪਾਈ, ਕੁੱਤੇ ਨੇ ਖੀਰ ਖਾਧੀ, ਖੀਰ ਦੇ ਵਿੱਚ ਸੀ ਜ਼ਹਿਰ।
ਤੇ ਕੁੱਤੇ ਦੀ ਥਾਂ ਤੇ ਮੌਤ ਹੋ ਗਈ। ਤੇ ਬੜੇ ਉਪਰਾਲੇ ਕੀਤੇ ਪਿਰਥੀ ਚੰਦ ਨੇ ਵੀ ਕਿਵੇਂ ਨਾ ਕਿਵੇਂ ਕਰਕੇ ਮੈਂ ਇਹਨੂੰ ਮਾਰ ਦੇਵਾਂ, ਪਰ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਬਚਨ ਕਰਦੇ ਨੇ, ਹਰ ਗੋਬਿੰਦ ਪ੍ਰਭ ਰਾਖਿਆ, ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਕਹਿੰਦੇ ਜਦੋਂ ਉਹ ਕਰਤਾ ਪੁਰਖ ਆਪ ਆ ਕੇ ਖਲੋ ਜਾਂਦਾ, ਫਿਰ ਕਿਸੇ ਦਾ ਬਾਲ ਨਹੀਂ ਵਿੰਗਾ ਹੋਣ ਦਿੰਦਾ। ਤੇ ਇਸ ਪਾਵਨ ਬਚਨ ਦੇ ਪਰਥਾਏ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਬਚਨ ਉਚਾਰਨ ਕੀਤੇ, ਆਪਣਾ ਗੁਰੂ ਧਿਆਏ ਮਿਲ ਕੁਸਲ ਸੇਤੀ ਘਰ ਆਏ। ਕਹਿੰਦੇ ਹਜੂਰ ਪਾਤਸ਼ਾਹ ਦੱਸਦੇ ਹਨ, ਕਹਿੰਦੇ ਅਸੀਂ ਆਪਣਾ ਗੁਰੂ ਸ਼ਬਦ ਨੂੰ, ਉਸ ਵਾਹਿਗੁਰੂ ਪਰਮਾਤਮਾ ਨੂੰ ਧਿਆਉਣਾ ਕੀਤਾ, ਜਿਸ ਕਰਕੇ ਸੁਖ ਆਨੰਦ ਨਾਲ ਆਪਣੇ ਘਰ ਜਾਈਏ, ਆਪਣੇ ਗੁਰੂ ਨਾਨਕ ਦੀ ਗੱਦੀ ਦੇ ਬਿਰਾਜਮਾਨ ਵਾਲੇ ਗੁਰੂ ਘਰ ਦੇ ਵਿੱਚ ਜਾ ਕੇ, ਸੱਚਖੰਡ ਰੂਪ ਘਰ ਦੇ ਵਿੱਚ ਜਾ ਕੇ ਸੁਖ ਆਨੰਦ ਪ੍ਰਾਪਤ ਕਰੀਏ। ਆਪਣਾ ਗੁਰੂ ਧਿਆਏ ਮਿਲ ਕੁਸਲ ਸੇਤੀ ਘਰ ਆਏ। ਨਾਮੈ ਕੀ ਵਡਿਆਈ ਤਿਸ ਕੀਮਤ ਕਹਿਨ ਨਾ ਜਾਈ। ਕਹਿੰਦੇ ਜੋ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦੀ ਵਡਿਆਈ ਹੈ, ਉਸ ਦੀ ਕੀਮਤ, ਉਹਦਾ ਭਾਵ ਜਿਹੜਾ ਮੁੱਲ ਹੈ, ਇਹ ਦੱਸਿਆ ਨਹੀਂ ਜਾ ਸਕਦਾ। ਨਾਮੈ ਕੀ ਵਡਿਆਈ ਤਿਸ ਕੀਮਤ ਕਹਿਨ ਨਾ ਜਾਈ, ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਕਹਿੰਦੇ ਉਸ ਵਾਹਿਗੁਰੂ ਪਰਮਾਤਮਾ ਦਾ, ਸਾਈਂ ਦਾ ਜਿਹੜਾ ਨਾਮ ਹੈ, ਇਹ ਅਮੋਲ ਹੈ। ਅਮੋਲ ਕਾ ਇਹਦਾ ਕੋਈ ਮੁੱਲ ਨਹੀਂ ਲਾ ਸਕਦਾ, ਕੀਮ ਨਾ ਕੋਈ ਜਾਣਦੋ, ਇਹਦੀ ਕੋਈ ਕੀਮਤ ਨਹੀਂ ਜਾਣ ਸਕਦਾ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਸ ਵਾਹਿਗੁਰੂ ਪਰਮਾਤਮਾ ਦੇ ਜਿਹੜਾ ਨਾਮ ਹੈ ਇਹ ਬੜਾ ਅਮੋਲ ਹੈ। ਅਮੋਲ ਕਾ ਇਹਦਾ ਕੋਈ ਇਹਦੀ ਕੋਈ ਕੀਮਤ ਨਹੀਂ ਦੇ ਸਕਦਾ ਤੇ ਨਾ ਹੀ ਕੋਈ ਕੀਮਤ ਲਾ ਸਕਦਾ। ਸੰਤ ਹੋ ਹਰ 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 ਆਰਾਧੋ। ਹੇ ਸੰਤ ਜਨੋ, ਹਰ ਵੇਲੇ ਉਸ ਵਾਹਿਗੁਰੂ ਪਰਮਾਤਮਾ ਦਾ ਆਰਾਧਨ ਕਰੋ, ਉਹਦਾ ਨਾਮ ਜਪੋ। ਮਨ ਬਾਣੀ ਸਰੀਰ ਕਰਕੇ ਆਰਾਧਨਾ ਕਰੋ। ਹਰੇ ਭਰੇ ਕਰਨ ਵਾਲੇ ਉਸ ਵਾਹਿਗੁਰੂ ਪਰਮਾਤਮਾ ਦੀ ਆਰਾਧਨਾ ਕਰੋ। ਹਰਿ ਆਰਾਧ ਸਭੋ ਕਿਛ ਪਾਈਐ।
ਕਾਰਜ ਸਗਲੇ ਸਾਧੋ ਰਹਾਉ। ਹਰੀ ਵਾਹਿਗੁਰੂ ਪ੍ਰਮਾਤਮਾ ਨੂੰ ਆਰਾਧਨ ਕਰਨ ਵਾਸਤੇ ਹਰ ਆਰਾਧ ਸਭੋ ਕੁਛ ਪਾਈਐ। ਕਹਿੰਦੇ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਣ ਵਾਸਤੇ ਜਿਹੜੇ ਉਸ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਦੇ ਨੇ, ਭਜਨ ਬੰਦਗੀ ਕਰਦੇ ਨੇ, ਹਰ ਆਰਾਧ ਸਭੋ ਕੁਛ ਪਾਈਐ, ਕਹਿੰਦੇ ਉਹਨਾਂ ਨੂੰ ਸਾਰਾ ਕੁਝ ਪ੍ਰਾਪਤ ਹੋ ਜਾਂਦਾ। ਕਾਰਜ ਸਗਲੇ ਸਾਧੋ, ਕਹਿੰਦੇ ਉਹਨਾਂ ਦੇ ਸਾਰੇ ਕਾਰਜ ਪਰਮਾਰਥੀ ਧੰਦੇ ਸਾਧਿਆਂ ਦਾ ਭਾਵ ਹੈ ਸਫਲ ਹੋ ਜਾਂਦੇ ਹਨ। ਕਹਿੰਦੇ ਜਿਵੇਂ ਸੁਦਾਮਾ ਸੀ ਜਿਹੜਾ ਕ੍ਰਿਸ਼ਨ ਭਗਵਾਨ ਦਾ ਦੋਸਤ ਸੀ ਬਚਪਨ ਦਾ, ਸੁਦਾਮੇ ਨੇ ਆਪਣੇ ਮਨ ਦੇ ਵਿੱਚ ਕ੍ਰਿਸ਼ਨ ਭਗਵਾਨ ਦੀ ਮੂਰਤੀ ਵਸਾ ਲਈ, ਉਹਦਾ ਨਾਮ ਜਪਦਾ ਹੈ। ਤੇ ਕ੍ਰਿਸ਼ਨ ਭਗਵਾਨ ਨੇ ਫਿਰ ਸੁਦਾਮੇ ਦੀ ਜਿਹੜੀ ਪੁਰੀ ਸੀ, ਜਿਹੜਾ ਨਗਰ ਸੀ, ਉਹ ਸਾਰਾ ਹੀ ਸੋਨੇ ਦਾ ਬਣਾ ਦਿੱਤਾ। ਚਾਰ ਪਦਾਰਥ ਸੁਕਚ ਪਠਾਏ, ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਬੜ ਭਾਗੀ। ਕਹਿੰਦੇ ਜਿਨ੍ਹਾਂ ਨੂੰ ਮਾਲਕ ਦੇ ਪ੍ਰੇਮ ਦੀ ਭਗਤੀ ਵਿੱਚ ਬਿਰਤੀ ਲੱਗ ਗਈ, ਪ੍ਰੇਮ ਭਗਤ ਪ੍ਰਭ ਲਾਗੀ, ਕਹਿੰਦੇ ਜਿਨ੍ਹਾਂ ਦੀ ਬਿਰਤੀ, ਜਿਨ੍ਹਾਂ ਦਾ ਹਿਰਦਾ ਉਸ ਵਾਹਿਗੁਰੂ ਪਰਮਾਤਮਾ ਦੀ ਭਗਤੀ ਦੇ ਵਿੱਚ ਲੱਗ ਗਿਆ, ਸੋ ਪਾਏ ਜਿਸ ਬੜ ਭਾਗੀ, ਕਹਿੰਦੇ ਇਹ ਵੱਡਿਆਂ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੋਣ ਵਾਲੀ ਸ਼ਕਤੀ ਹੈ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾਂ ਫਲ ਪਾਇਆ। ਸਤਿਗੁਰੂ ਮਹਾਰਾਜ ਲਾਸਟ ਵਾਲੀ ਪੰਕਤੀ ਵਿੱਚ ਫਰਮਾਨ ਕਰਦੇ ਹਨ ਕਿ ਜਿਨ੍ਹਾਂ ਜਿਨ੍ਹਾਂ ਨੇ ਨਾਮ ਨੂੰ ਧਿਆਉਣਾ ਕੀਤਾ ਹੈ, ਜਨ ਨਾਨਕ ਨਾਮ ਧਿਆਇਆ ਤਿਨ ਸਰਬ ਸੁਖਾਂ ਫਲ ਪਾਇਆ। ਕਹਿੰਦੇ ਨਾਮ ਦਾ ਧਿਆਨ ਕਰਦੇ ਹਨ ਜਿਹੜੇ, ਨਾਮ ਦਾ ਸਿਮਰਨ ਕਰਦੇ ਨੇ, ਉਹਨਾਂ ਨੇ ਸਾਰੇ ਸੁੱਖ ਆਨੰਦ ਪ੍ਰਾਪਤ ਕਰ ਲਏ ਹਨ। ਜਨ ਨਾਨਕ ਨਾਮ ਧਿਆਇਆ ਤਿਨ ਸਰਬ ਸੁਖਾਂ ਫਲ ਪਾਇਆ। ਉਹਨਾਂ ਨੇ ਆਤਮਿਕ ਆਨੰਦ, ਸਰੀਰਕ ਆਨੰਦ, ਸਾਰੇ ਸੁੱਖ ਹਨ ਜਿਹੜੇ ਉਹ ਪ੍ਰਾਪਤ ਕਰ ਲਏ ਹਨ। ਕਦੋਂ? ਜਦੋਂ ਉਸ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਧਿਆਉਣਾ ਕੀਤਾ। ਜਿਹੜੇ ਜਿਹੜੇ ਉਸ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਦੇ ਨੇ, ਜਿਹੜੇ ਉਸ ਵਾਹਿਗੁਰੂ ਪਰਮਾਤਮਾ ਦੀ ਬੰਦਗੀ ਕਰਦੇ ਨੇ, ਸਤਿਗੁਰੂ ਮਹਾਰਾਜ ਉਹਨਾਂ ਵਾਸਤੇ ਰਿੱਧੀਆਂ ਸਿੱਧੀਆਂ ਦੇ ਖਜ਼ਾਨੇ ਖੋਲ੍ਹ ਦਿੰਦੇ ਨੇ ਤੇ ਘਰ ਦੇ ਵਿੱਚ ਸਰੀਰਕ ਤੰਦਰੁਸਤੀਆਂ, ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ, ਆਨੰਦ ਮਾਣਦੇ ਹਨ ਜਿਹੜੇ ਉਸ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਦੇ ਆ।
ਤੇ ਜਿਹੜੇ ਉਸ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਦੇ ਆ, ਸਤਿਗੁਰੂ ਮਹਾਰਾਜ ਕਹਿੰਦੇ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਠੀਕ ਹੈ, ਸਰੀਰਕ ਕਰਕੇ ਦੁੱਖ ਆ ਸਕਦੇ ਨੇ, ਜਿਹੜੇ ਆਤਮਿਕ ਸੁੱਖ ਨੇ ਉਹ ਉਹਨਾਂ ਤੋਂ ਕੋਈ ਖੋਹ ਨਹੀਂ ਸਕਦਾ। ਜਿਹੜਾ ਸਰੀਰ ਆ ਇਹ ਤਾਂ ਸਤਿਗੁਰੂ ਮਹਾਰਾਜ ਕਹਿੰਦੇ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਤਾਂ ਕਹਿੰਦੇ ਕੱਪੜਿਆਂ ਦੇ ਵਾਂਗੂ ਆ, ਇੱਕ ਲਾਹ ਲਿਆ ਇੱਕ ਪਾ ਲਿਆ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਕਹਿੰਦੇ ਸਰੀਰ ਤੇ ਦੁੱਖ ਆ ਜਿਹੜੇ ਆਉਂਦੇ ਜਾਂਦੇ ਰਹਿੰਦੇ ਨੇ, ਪਰ ਜਿਹੜੇ ਉਸ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰਦੇ ਨੇ, ਭਜਨ ਕਰਦੇ ਨੇ, ਉਹ ਡੋਲਦੇ ਨਹੀਂ, ਅਡੋਲ ਰਹਿੰਦੇ ਆ। ਸੋ ਇਸੇ ਕਰਕੇ ਬੇਨਤੀ ਕਰੀਦੀ ਆ ਭਾਈ, ਨਸ਼ਿਆਂ ਪੱਤਿਆਂ ਦਾ ਤਿਆਗ ਕਰਕੇ ਗੁਰੂ ਵਾਲੇ ਬਣੋ, ਅੰਮ੍ਰਿਤ ਵੇਲਾ ਸੰਭਾਲੋ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਉਸ ਵਾਹਿਗੁਰੂ ਪਰਮਾਤਮਾ ਦਾ ਭਜਨ ਕਰਿਆ ਕਰੋ, ਸਿਮਰਨ ਕਰਿਆ ਕਰੋ। ਜਿਸ ਵਾਹਿਗੁਰੂ ਪਰਮਾਤਮਾ ਦੇ ਭਜਨ ਸਿਮਰਨ ਦੇ ਨਾਲ ਸਾਡੇ ਇਸ ਸਰੀਰ ਨੂੰ ਕੋਈ ਦੁੱਖ ਨਹੀਂ ਲੱਗਣਾ, ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘਣਾ, ਉਹ ਬੇੜਾ ਤਿਆਰ ਕਰੋ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਵਾਸਤੇ ਗੁਰਬਾਣੀ ਦਾ ਸਾਧਨ ਬਣਾਇਆ। ਉਸ ਵਾਹਿਗੁਰੂ ਪਰਮਾਤਮਾ ਦਾ ਭਜਨ ਕਰਿਆ ਕਰੋ। ਸੋ ਆਓ, ਜਿੰਨੀ ਸੰਗਤ ਪਹੁੰਚੀ ਹੈ ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ ਕੋਟਾਨ ਕੋਟ ਧੰਨਵਾਦ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਿਆ, ਭਜਨ ਬੰਦਗੀ ਕੀਤੀ ਹੈ, ਕਥਾ ਵਿਚਾਰ ਹੋਈ ਹੈ। ਕਥਾ ਵਿਚਾਰ ਕਰਦਿਆਂ ਕੋਲੋਂ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਬਖਸ਼ਣੀ ਸਤਿਗੁਰੂ ਮਹਾਰਾਜ ਜੀ ਬਖਸ਼ਣ ਯੋਗ ਨੇ। ਆਈ ਹੋਈ ਸੰਗਤ ਦੀ ਹਾਜ਼ਰੀ ਸਤਿਗੁਰੂ ਮਹਾਰਾਜ ਆਪਣੇ ਚਰਨਾਂ ਦੇ ਵਿੱਚ ਪ੍ਰਵਾਨ ਕਰਨ, ਆਪਣੇ ਦਰੋਂ ਘਰੋਂ ਗੁਰੂ ਸਿੱਖੀ ਜੀਵਨ ਨਾਮ ਦੀਆਂ ਦਾਤਾਂ ਮਹਾਰਾਜ ਬਖਸ਼ਿਸ਼ ਕਰਨ। ਸੋ ਆਓ ਸ਼ਲੋਕ ਪੜ੍ਹ ਕੇ ਅਰਦਾਸ ਬੇਨਤੀ ਦੇ ਵਿੱਚ ਜੁੜੀਏ ਭਾਈ। ਸ਼ਲੋਕ।